ਗੁੱਸਾ ਆਪਣਿਆਂ ਤੇ ਆਉਂਦਾ ਏ ਕਿ ਸਵੇਰੇ ਕਈਆਂ ਨੇ ਪੱਗਾਂ 'ਚ ਸਿਰ ਫਸਾਏ ਹੋਣੇ ਆ ਮਾਫੀ, ਤੇ ਹੱਥ 'ਚ ਡੱਬਾ ਫੜਿਆ ਹੋਣਾ ਬਰਫੀ ਵਾਲਾ, ਤੇ ਗੁਰਦੁਆਰਿਆਂ ਦੀਆਂ ਪਾਰਕਾਂ 'ਚ ਗੱਡੀ ਨਹੀਂ ਲੱਗਣੀ, ਤੇ ਸਾਰਿਆਂ ਨੇ ਸਟੇਟਸ ਲਾਏ ਹੋਣੇ ਆ। ਜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਜੇ, ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੀਏ ਵੀ ਨਵਾਂ ਸਾਲ ਕਦੋਂ? ਉਹ ਸਾਡੇ ਗੁਰੂ ਘਰਾਂ ਵਾਲੇ ਮਨਾਈ ਜਾਂਦੇ, ਏਡੀ ਮੱਤ ਮਾਰੀ ਗਈ। ਹਜੇ ਤੇ ਸਾਡਾ ਵਿਰਾਗ ਹੀ ਨਹੀਂ ਮੁੱਕਾ, ਅਜੇ ਤੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਤੇ ਮੋਹਰਾਂ ਵਿਛਣੀਆਂ ਵਾਂ, ਤੇ ਕਿਹੜੇ ਬੰਨਿਓ ਵਧਾਈ ਦੇ ਦਾਂਗੇ? ਆਖੋ ਸਤਨਾਮ। ਤੇ ਫਿਰ ਗੁਰਬਾਣੀ ਚੋਂ ਜਦੋਂ ਪਤਾ ਕਰੀਏ ਨਵੇਂ ਸਾਲ ਦਾ, ਤੇ ਫਿਰ ਮਹਾਰਾਜ ਸਾਹਿਬ ਜੀ ਕਿਰਪਾ ਕਰਦੇ ਬਾਰਾਂ ਮਹੀਨਿਆਂ ਦਾ ਸਿਰਲੇਖ ਜਿਹੜਾ ਧਿਆਨ ਨਾਲ ਪੜਿਓ, ਤੇ ਮਹਾਰਾਜ ਸਾਹਿਬ ਜੀ ਕਹਿੰਦੇ ਫਲ ਗੁਣ ਆਨੰਦ ਪਾਰ ਜਨਾ ਹਰ ਸੱਜਣ, ਕਿ ਜਦੋਂ ਫੱਗਣ ਦਾ ਮਹੀਨਾ ਜਿਹੜਾ ਸੰਪੂਰਨ ਹੁੰਦੇ ਬਾਰਾਂ ਮਹੀਨੇ, ਅੱਗੇ ਆਉਂਦਾ ਚੇਤ ਗੋਵਿੰਦ ਅਰਾਧੀਐ। ਜਦੋਂ ਚੇਤ ਦਾ ਮਹੀਨਾ ਆਉਣਾ ਹੈ ਤੇ ਵੇਖਿਓ ਚਾਰੇ ਪਾਸੇ ਕੁਦਰਤ ਰੁੱਖਾਂ ਦੀਆਂ ਕਰੂੰਬਲੀਆਂ ਬਾਹਰ ਨਿਕਲਣੀਆਂ ਏ, ਚਾਰੇ ਪਾਸੇ ਮੌਸਮ ਸਾਫ਼ ਹੋ ਜਾਣਾ, ਕੜਾਕੇ ਦੀ ਠੰਡ ਖਤਮ। ਤੇ ਜਦੋਂ ਦਰਖਤਾਂ ਚੋਂ ਨਵੇਂ ਬੀ ਪੁੰਗਰਦੇ, ਕੁਦਰਤ ਇਸ਼ਾਰਾ ਕਰਦੀ ਹੈ ਵੀ ਹੁਣ ਮੈਂ ਨਵੀਂ ਐ। ਭਾਵ ਜਦੋਂ ਕੁਦਰਤ ਨਿਕਲੀ, ਪਹਿਲਾਂ ਰੁੱਖ ਬਣੇ, ਆਕਸੀਜਨ, ਫੇਰ ਹੀ ਆਪਾਂ ਆਏ। ਬੋਲੋ ਵਾਹਿਗੁਰੂ। ਤੇ ਗੁਰਬਾਣੀ ਮੁਤਾਬਕ ਜੇ ਵੇਖਿਆ ਜਾਵੇ ਤੇ ਮਹਾਰਾਜ ਸਾਹਿਬ ਚੇਤਾ ਕਰਾਉਂਦੇ ਚੇਤ ਗੋਵਿੰਦ, ਚੇਤ ਦੇ ਮਹੀਨੇ ਤੋਂ ਕਿ ਭਾਈ ਹੁਣ ਤੇ ਚੱਲਣ ਦੀ ਐ ਜਨਵਰੀ ਫਰਵਰੀ, ਹੁਣ ਤੇ ਜੀਹਤੇ ਪਤਾ ਹੈਗਾ ਉਹ ਵੀ ਨਹੀਂ ਰਹਿਣਾ, ਉਹ ਵੀ ਝੜ ਜਾਣੇ ਕੋਰੇ ਦੇ ਨਾਲ। ਪਰ ਸਾਨੂੰ ਤੇ ਸੋਚਣਾ ਚਾਹੀਦਾ ਨਾ, ਸਾਨੂੰ ਸਾਡੇ ਗੁਰੂ ਨੇ ਏਡਾ ਵੱਡਾ ਇਤਿਹਾਸ ਦਿੱਤਾ ਹੋਵੇ, ਤੇ ਅਸੀਂ ਵੀ ਸਵੇਰੇ ਗਾਤਰਾ ਉੱਤੋਂ ਦੀ ਹੋਵੇ, ਪੱਗ ਪੋਚਵੀਂ ਤੇ ਦਾੜ੍ਹੀ ਨੂੰ ਫਿਕਸੋ ਲਾ ਕੇ ਤੇ ਹੱਥ 'ਚ ਬਰਫੀ ਫੜ ਕੇ ਕਹਿਣ ਲੱਗੇ ਲੱਖ ਲੱਖ ਵਧਾਈ ਹੋਵੇ। ਨਹੀਂ।